ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Healthy Thali ਤੇ। ਹਾਂਜੀ, ਅਸੀਂ ਚੱਲੇ ਹਾਂ ਹੁਣ ਤੀਆਂ ਤੇ, ਜਿੱਥੇ ਇਹ ਲੁੱਕ ਦਿਖਾਵਾਂਗੇ। ਅੱਜ ਦੀਆਂ ਤੀਆਂ ਜਿਹੜੀਆਂ ਨੇ ਸਪੈਸ਼ਲ ਹੈ, ਕਲਚਰ ਸੱਭਿਆਚਾਰ ਦੇ ਨਾਲ ਆਪਣੇ ਰਿਲੇਟਿਡ। ਪੂਰਾ ਆਪਾਂ ਤੁਹਾਨੂੰ ਆਪਣਾ ਕਲਚਰ ਦਿਖਾਵਾਂਗੇ ਪੰਜਾਬ ਦਾ, ਜਿਹੜਾ ਉੱਥੇ ਸਾਰਾ ਦਰੀਆਂ, ਖੇਸ, ਚੁੱਲ੍ਹੇ, ਚਾਟੀ, ਤੌੜੀ, ਮਧਾਣੀ, ਸਭ ਕੁਝ ਮਿਲੇਗਾ, ਛੱਜ ਵਗੈਰਾ, ਔਰ ਖੂਬ ਧਮਾਲਾਂ ਪਾਣੀਆਂ ਨੇ। ਚਲੋ ਜੀ, ਸਾਡੇ ਨਾਲ ਬਣੇ ਰਹੋ ਵੀਡੀਓ ਦੇ ਅੰਦਰ।
ਬੱਲੇ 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 ਨੀ ਅੰਬ ਉੱਤੇ ਤਾਰਾਂ ਬੋਲਦੀ, ਸ਼ਾਵਾ ਸ਼ਾਵਾ ਨੀ ਅੰਬ ਉੱਤੇ ਤਾਰਾਂ ਬੋਲਦੀ, ਹੇਠਾਂ ਬੋਲਦੇ ਬੱਕਰੀਆਂ ਵਾਲੇ, ਅੰਬ ਉੱਤੇ ਤਾਰਾਂ ਬੋਲਦੀ।
ਚਲੋ ਜੀ, ਅਸੀਂ ਹੁਣ ਪਹੁੰਚ ਚੁੱਕੇ ਕਲੋਨੀ 'ਚ, ਜਿੱਥੇ ਸਾਡੀਆਂ ਤੀਆਂ ਨੇ। ਇਹ ਸਾਡੀਆਂ ਬੀਬੀਆਂ ਚੱਲੀਆਂ ਪੰਜਾਬਣਾਂ ਮੇਲਣਾਂ ਬਣ ਕੇ। ਮੇਲਣੋ, ਚਲੋ ਗਾਣਾ ਵੀ ਸੁਣਾ ਦਿਓ ਕੋਈ। ਹੈਂ? ਨਾਨਕੇ ਆਏ ਨੇ ਵੀ, ਨਾਨਕੇ ਆਏ ਨੇ। ਨੇ ਵੀ ਨਾਨਕੇ ਕੀ ਕੁਝ ਲਿਆਏ ਆ ਵੀ, ਕੀ ਕੁਝ ਲਿਆਏ। ਅਰੇ ਤੂੰ ਦਰੀਆਂ ਖੇਸ ਲਿਆਏ ਆ ਜੀ, ਦਰੀਆਂ ਖੇਸ ਲਿਆਏ ਆ ਜੀ, ਦਰੀਆਂ। ਕਵਿਤਾ, ਦਰੀਆਂ ਦਿਖਾ ਆਪਣੀਆਂ। ਆਹ ਦੇਖੋ, ਦਰੀਆਂ ਖੇਸ ਲਿਆਏ। ਨਾਨਕੇ ਨੂੰ ਝੋਲਾ ਝਾਲਾ ਵੀ ਨਹੀਂ ਮਿਲਿਆ ਕੋਈ, ਸਿਰ ਤੇ ਨੇ ਖੇਸ। ਕਵਿਤਾ ਦਾ ਬਾਰਾ ਬੁਰਾ ਹਾਲ ਆ, ਬੀਬੀ ਝੋਲੇ ਵੀ ਚੱਕੀ ਫਿਰਦੀ।
ਲੈ ਮੈਨੂੰ ਫੜਾ ਦੇ ਦਰੀ, ਦਰੀ ਵੀ।
ਕਵਿਤਾ ਦੇ ਤਾਂ ਦੋ ਦੋ ਲਿਫਾਫੇ, ਇੱਕ ਦਰੀ। ਇਹਨੂੰ ਫੜਾ, ਇਹਦੇ ਸੂਟ ਨਾਲ ਮੈਚ ਹੋ ਰਹੀ ਹੈ ਪ੍ਰਨੀਤ ਦੇ। ਕੀ? ਦਰੀ।
ਤੂੰ ਹੱਥ ਨਾ ਲਾਈਂ ਬਸ, ਟੈਨਸ਼ਨ ਨਾ ਲੈ, ਤੂੰ ਆਰਾਮ ਨਾਲ ਨਿਕਲ ਜਾ।
ਕਾਲੀ ਐਨਕ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ।
ਕਿਆ? ਕਾਲੀ ਐਨਕ।
ਚੱਲ ਵੀ।
ਐਨਕ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਐ। ਕਾਲੀ ਐਨਕ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਐ। ਐਨਰਜੀ ਸੰਭਾਲ ਕੇ ਰੱਖੋ। ਓਏ ਹੋਏ।
ਲੈ, ਅਮਨ, ਫੋਟੋ ਕਰਾ ਲੈ।
ਰੋਣਗੇ ਦਿਲਾਂ ਦੇ ਜਾਨੀ, ਨੀ ਮਾਪੇ ਤੈਨੂੰ ਘੱਟ ਰੋਣਗੇ। ਮੁੰਡਾ ਦੱਸੀਦਾ ਨੀ ਤੇਰੇ ਹਾਣ ਦਾ, ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀਦਾ ਨੀ ਤੇਰੇ।
ਅੰਬਲੀ ਆਕਾਸ਼ ਉੱਤੇ ਤਾਰਾ, ਅੰਬ ਉੱਤੇ ਅੰਬਲੀ, ਆਕਾਸ਼ ਉੱਤੇ ਤਾਰਾ, ਦੇ ਦੋ ਸਈਓ ਨੀ ਸੁੱਖੀ ਨੂੰ ਪੀਂਘ ਦਾ ਹੁਲਾਰਾ, ਦੇ ਦੋ ਸਈਓ ਨੀ ਸੁੱਖੀ ਨੂੰ ਪੀਂਘ ਦਾ ਹੁਲਾਰਾ। ਬੂਟਾ ਪੀਂਘ ਪਾਈ ਤੇਰੇ ਆਸਰੇ, ਦੇ ਜਾ ਤੇਰੇ ਆਸਰੇ।
ਆਜਾ ਭੈਣੇ, ਹੁਣ ਤੁਸੀਂ ਆ ਜਾਓ।
ਕਿਹੜਾ ਬੋਲਾਂ?
ਆਹੀ ਜਿਹੜਾ ਮੈਂ
ਸਾਡੀ ਵਾਰੀ ਰੰਗ ਮੁੱਕਿਆ, ਹੋਲੀ
ਤੇਰੇ ਨਾਲ ਕੱਢੀ ਤੂੰ ਬਥੇਰੀ।
ਜਾਨੀ ਸੁਨੱਖੀਏ, ਮਾਵਾਂ ਧੀਆਂ
ਨੱਚੀਏ, ਆ ਜਾ ਨੀ ਬੀਬੀ ਐਵੇਂ ਕਰੋ। ਮਾਵਾਂ ਧੀਆਂ ਨੱਚੀਏ, ਆ ਜਾ ਨੀ ਸੁਨੱਖੀਏ। ਮਾਂ, ਤੁਹਾਡੀ ਧੀ ਕਿੱਥੇ ਗਈ? ਬੁਲਾਓ ਅੱਗੇ। ਆ ਜਾ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ, ਮੌਜ ਬੜੀ ਨੀ, ਹੇਕ ਚੱਕੋ। ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ।
ਦੀਆਂ ਮਾਵਾਂ ਧੀਆਂ ਕੱਪੜੇ ਧੋਂਦੀਆਂ, ਪੱਲੇ ਬੱਕੜਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ। ਹੁਣ ਵਿਛੋੜੇ ਪਾਵੇ ਸਾਉਣ ਵੀਰ ਇਕੱਠੀਆਂ ਕਰੇ, ਜਿੰਦੜੀ ਵਿਛੋੜੇ ਪਾਵੇ ਸਾਉਣ।
ਪੀਂਘ ਹੁਲਾਰੇ ਝੂਟਾ ਦੇ ਜਾ।
ਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ,
ਕੀਮਾ ਕੋਲ ਆ ਕੇ ਬੇਨਤੀ ਕਹਾਣੀ, ਰਾਹੀ ਮਰ ਗਏ ਨੀ ਤੇ।
ਬਾਈ ਭਾਰੀ ਆ।
ਮੰਮਾ, ਆ ਜਾਓ, ਆ ਜਾਓ।
ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ।
ਹੱਥ ਪਰੇ ਕਰੀ, ਹੱਥ ਪਰੇ ਕਰੀ, ਹੱਥ ਪਰੇ ਕਰੀ।
ਅਮਨ ਦੀਦੀ, ਕੀ ਕਰੀ ਜਾਂਦੇ ਹੋ? ਹਾਂਜੀ, ਕੱਪੜੇ ਧੋਤੇ ਸੀ। ਉਧਰ ਰੇਲਵੇ ਕਲੋਨੀ ਚ ਤੀਆਂ ਲੱਗੀਆਂ, ਤੁਸੀਂ ਕੱਪੜੇ ਧੋਈ ਜਾਂਦੇ ਆ। ਆ ਜਾਓ। ਚਲੋ, ਆ ਜਾਓ। ਸੁੱਖੀ ਦੀਦੀ, ਆ ਜਾਓ। ਸਭ ਕੁਝ ਕਰਾਂ, ਗੀਤ ਵੀ ਗਾਵਾਂਗੇ, ਬੋਲੀਆਂ ਵੀ ਪਾਵਾਂਗੇ, ਚਲੋ।
ਅਸਾਂ ਤਾਂ ਬੂੰਦਾਂ ਬਣ ਕੇਸ ਭਾਗੋ ਰੰਗ ਰਤੜੀਏ। ਨਾਈਆਂ ਦੀਆਂ ਗਲੀਆਂ ਤਾਂ ਪੀੜੀਆਂ ਸੋਹਣੇ ਦੀਆਂ, ਲਿਆ ਮੈਂ ਤੇਰੇ ਗੁੰਦਦੀਆਂ ਕੇਸ। ਨਣਦੇ ਜਾਨੇ ਨੀ ਮੇਰੀਏ। ਤੋਤੇ ਮੋਰ ਨੀ ਮੇਰੀਏ, ਹੁਣ ਭਾਵੇਂ ਜ਼ਰੂਰ ਨਣਦੇ ਜਾਨੇ ਨੀ ਯਾਰਾ, ਸਾਡੇ ਯਾਰ ਵੀ ਪਿਆਰਾ ਉਰੇ। ਅਸਾਂ ਤਾਂ ਗੁੰਦਾ ਏ, ਨੇੜੇ ਨੀ ਕੋਈ ਤੀਜ ਤਿਉਹਾਰ ਲੱਖ ਆਏ, ਸੁਨਿਆਰੇ ਹੋਏ ਆਵਾਂ ਅੱਧੀ ਰਾਈ ਹੋਏ।
ਪਾਲਕ ਤੇ ਆਲੂ ਦੇ ਪਕੌੜੇ, ਗੋਭੀ ਦੇ ਪਕੌੜੇ, ਮਿਰਚ ਦੇ ਪਕੌੜੇ। ਗਾਇਸ ਭੈਣੇ, ਪਕੌੜੇ ਖਾ ਲਓ। ਗਾਇਸ ਵੀਰੇ, ਹੋਰ ਲੈ ਲਓ ਗੋਭੀ ਵਾਲੇ ਪਕੌੜੇ। ਸਾਨੂੰ ਲੱਗ ਗਈ ਭੁੱਖ, ਹੁਣ ਸਾਡਾ ਹੋ ਗਿਆ ਪਕੌੜਿਆਂ ਤੇ ਅਟੈਕ।
Hello guys.
ਪਕੌੜਾ ਖਾ ਲਓ ਜੀ। ਗਾਇਸ ਵੀਰੇ, ਪਕੌੜੇ ਖਾ ਲਓ। ਗਾਇਸ ਭੈਣੇ, ਪਕੌੜੇ ਦਿਖਾ ਦਿਓ।
ਪੈਦਲ ਲੈ ਗਿਆ ਏ, ਮਾਹੀਆ ਪੈਦਲ ਲੈ ਗਿਆ।
देखो सपने भी आते कैसे कैसे हैं, कभी वक्त गुजारो हमारे भी साथ। बोलो परफॉर्मेंस के कितने पैसे हैं? बेटा मेरे बाजू में मेरी बेटी खड़ी, सुबह सुबह से लेनी है फोटोग्राफर खड़ी। कितना है लड़ी।
ਕਾਕੇ ਚੁੰਨੀ ਵਾਲੀਆਂ ਨੀ, ਬੱਬਰ ਸ਼ੇਰਾ ਫੁੱਲ ਦਲੇਰਾ ਸੱਤ ਜਨਾਨੀਆਂ ਨੀ, ਉਹ ਸ਼ੂਮਰ ਸਾਕੇ ਦੇ ਕਾਂਟੇ ਕਾਕੇ ਚੁੰਨੀ ਵਾਲੀਆਂ।
ਮੈਂ ਕਿਹਾ ਕਿੱਥੇ ਨੂੰ ਚੱਲੀ ਆਨੰਦਪੁਰ ਨੂੰ, ਮੈਂ ਕਿਹਾ ਕਿੱਥੇ ਨੂੰ ਚੱਲੀ ਆਨੰਦਪੁਰ ਨੂੰ, ਮੈਂ ਕਿਹਾ
ਬੰਦ ਨਹੀਂ ਹੋਣਾ ਚਾਹੀਦਾ ਹੈਗਾ, ਸਾਰਿਆਂ ਨੂੰ ਹੋਣੀ ਚਾਹੀਦੀ ਹੈ।
ਹਾਂਜੀ, ਇਹ ਸੀ ਅੱਜ ਦਾ ਵਲੌਗ। ਅਗਰ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਨਵੇਂ ਵਲੌਗ ਦੇ ਨਾਲ। Thank you, ਧੰਨਵਾਦ, ਬਾਏ ਬਾਏ।